ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਸੀਂ ਲੰਬੇ ਸਮੇਂ ਤੋਂ ਲਗਾਤਾਰ ਸੰਘਰਸ਼ ਦਾ ਹਿੱਸਾ ਬਣਦੇ ਆ ਰਹੇ ਹੋ। ਤੁਹਾਨੂੰ ਵੀ ਪਤਾ ਹੈ ਵੀ ਸੰਘਰਸ਼ ਦੇ ਬਗੈਰ ਆਪਣੀਆਂ ਮਾਸਟਰ ਕੇਡਰ ਦੀਆਂ ਭਰਤੀ, 54% ਲੈਕਚਰਾਰ ਜਾਂ ਹੋਰ ਆਪਣੀਆਂ ਉਮਰ ਹੱਦ ਦੀਆਂ ਮੰਗਾਂ, ਉਹ ਹੱਲ ਹੋਣ ਵਾਲੀਆਂ ਨਹੀਂ। ਸਾਥੀਓ, ਸਵੇਰ 11 ਵਜੇ ਦਾ ਟਾਈਮ ਸੀ। ਟਾਈਮ ਲਗਭਗ 11 ਵਜੇ ਤੋਂ ਬੀਤਦੇ ਬੀਤਦੇ ਸ਼ਾਮ 6 ਵੱਜ ਗਿਆ। ਸਾਥੀਓ, ਹੁਣ ਮੀਟਿੰਗ ਹੋ ਕੇ ਨਿਬੜੀ ਹੈ। ਮੀਟਿੰਗ ਦੇ ਵਿੱਚ ਜਿਹੜਾ ਪਹਿਲਾਂ ਕੁਝ ਨਿਕਲਦਾ ਹੁੰਦਾ ਸੀ, ਅੱਜ ਫਿਰ ਉਹੀ ਨਿਕਲਿਆ। ਸਾਥੀਓ, ਪਹਿਲਾਂ ਵੀ ਸਿੱਖਿਆ ਮੰਤਰੀ ਵੱਲੋਂ ਇਹ ਕਿਹਾ ਜਾਂਦਾ ਸੀ ਵੀ ਤੁਹਾਡੀਆਂ ਪੋਸਟਾਂ ਬਹੁਤ ਘੱਟ ਹੈ, ਪ੍ਰਮੋਸ਼ਨਾਂ ਹੋ ਰਹੀਆਂ, ਜਦੋਂ ਤੱਕ ਪ੍ਰਮੋਸ਼ਨਾਂ ਨਹੀਂ ਹੋਣਗੀਆਂ ਉਦੋਂ ਤੱਕ ਮੈਂ ਕੁਝ ਹੱਲ ਨਹੀਂ ਕਰ ਸਕਦਾ। ਪ੍ਰਮੋਸ਼ਨਾਂ ਕਦੋਂ ਹੋਣਗੀਆਂ, ਕਦੋਂ ਮਾਸਟਰ ਕੇਡਰ ਦੀ ਭਰਤੀ ਆਏਗੀ ਜਾਂ 55% ਹੱਲ ਹੋਏਗੀ ਜਾਂ ਨਹੀਂ ਹੋਏਗੀ, ਇਹਦੇ ਬਾਰੇ ਅਜੇ ਸਸਪੈਂਸ ਹੈ। ਕਦੋਂ ਤੱਕ ਹੋਵੇਗਾ ਇਹ? ਜਦੋਂ ਤੋਂ ਤੁਸੀਂ ਘਰੋਂ ਬਾਹਰ ਨਿਕਲੋਗੇ। ਹੱਲ ਉਦੋਂ ਹੀ ਹੋਣਾ ਹੈ ਜਦੋਂ ਤੁਸੀਂ ਘਰਾਂ ਤੋਂ ਸਾਰੇ ਬਾਹਰ ਆਓਗੇ ਜਾਂ ਤੁਸੀਂ ਧਰਨੇ ਦਾ ਹਿੱਸਾ ਬਣੋਗੇ। ਜੇ ਤੁਸੀਂ ਐਦਾਂ ਘਰਾਂ 'ਚ ਬੈਠੇ ਰਹੇ ਜਾਂ ਤੁਸੀਂ ਲਾਇਬ੍ਰੇਰੀ 'ਚ ਬੈਠੇ ਰਹੇ, ਪੜ੍ਹਨ 'ਚ ਬੈਠੇ ਰਹੇ, ਵਿਅਸਤ ਰਹੇ, ਤਾਂ ਸਾਥੀਓ, ਇਹ ਪੋਸਟਾਂ ਨਾ ਅੱਜ ਆਉਣ ਵਾਲੀਆਂ, ਨਾ ਕੱਲ੍ਹ ਆਉਣ ਵਾਲੀਆਂ। ਖਰਾ ਜਵਾਬ ਹੈ, 500-700 ਪੋਸਟਾਂ ਕਹਿ ਰਹੇ ਸੀ ਵੀ ਖਾਲੀ ਹੈਗੀਆਂ, ਅਸੀਂ ਦੇ ਦਿੰਨੇ ਆ, ਜਦੋਂ ਕਹੋਗੇ ਅਸੀਂ ਉਹ 500-700 ਤੁਹਾਨੂੰ ਪੋਸਟਾਂ ਜਲਦੀ ਦੇ ਦਿਆਂਗੇ। ਪਰ ਸਾਥੀਓ, 500-700 ਨਾਲ ਕਿਸੇ ਦਾ ਕੁਝ ਨਹੀਂ ਬਣਨ ਵਾਲਾ। ਮੈਂ ਤੁਹਾਨੂੰ ਅਪੀਲ ਕਰਦਾ, ਲੰਬੇ ਸਮੇਂ ਤੋਂ ਤੁਹਾਨੂੰ ਕਿਹਾ, ਧਰਨੇ ਦਾ ਹਿੱਸਾ ਬਣੋ। ਇਹ ਸਰਕਾਰਾਂ ਧਰਨੇ ਕਰਕੇ ਝੁਕਦੀਆਂ, ਨਾ ਕਿ ਇਹ ਘਰ ਬੈਠਕ ਝੁਕਾਉਣ ਵਾਲਿਆਂ। ਸਾਥੀਓ, ਮੈਂ ਤੁਹਾਨੂੰ ਫਿਰ ਅਪੀਲ ਕਰਦਾ, ਸਾਂਝਾ ਮੋਰਚਾ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਚੱਲ ਰਿਹਾ। ਮੈਂ Jaswant Singh ਘੁਬਾਇਆ, ਬੀਐਡ ਟੈਟ ਪਾਸ ਪੰਜਾਬ। ਆਓ ਆਪਾਂ ਸਾਥੀਓ ਆਪਣੀਆਂ ਮੰਗਾਂ ਨੂੰ ਲੈ ਕੇ ਆਪਾਂ ਜਲਦ ਇੱਕ ਧਰਨੇ ਦਾ ਰੂਪ ਧਾਰਨ ਕਰੀਏ। ਘਰਾਂ ਚੋਂ ਬਾਹਰ ਨਿਕਲੋ ਤੇ ਇੱਕ ਜਲਦੀ ਆਪਾਂ ਧਰਨਾ ਅਨਾਉਂਸ ਕਰਾਂਗੇ ਤੇ ਆਪਾਂ ਆਪਣੀਆਂ ਮੰਗਾਂ ਮਨਾਵਾਂਗੇ। ਧੰਨਵਾਦ ਸਾਥੀਓ।